भ अरविंद केजरीव आदमी पार्टी आम आदमी पार्टी श्रीजरीव आम आदमी पार्टी आम आदमी पार्टी ਪਹਿਲੀ ਵਾਰ ਆ ਰਹੇ ਆ ਕੀ ਕਹਿਣਾ ਚਾਹ। ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਜੀ। ਅੱਜ ਆਮ ਆਦੀ ਪਾਰਟੀ ਨੂੰ ਜਿੱਥੇ ਇੱਕ ਨਵੇਂ ਪ੍ਰਧਾਨ ਮਿਲੇ ਨੇ ਉੱਥੇ ਸਾਨੂੰ ਐਜ਼ ਅ ਹਿੰਦੂ ਵੀ ਅਸੀਂ ਦੇਖਦੇ ਆ ਕਿ ਇੱਕ ਹਿੰਦੂ ਲੀਡਰ ਜਿਹੜੇ ਆਮ ਆਦੀ ਪਾਰਟੀ ਦੇ ਵਿੱਚ ਇਸ ਟਾਈਮ ਪੰਜਾਬ ਦੀ ਨੁਮਾਇੰਦਗੀ ਕਰ ਰਹੇ ਨੇ ਔਰ ਪੂਰਾ ਪੰਜਾਬ ਦਾ ਵਲੰਟੀਅਰ ਅੱਜ ਤੱਬਾ ਭਰ ਹੈ। ਕਿਉਂਕਿ ਅਮਨ ਅਰੋੜਾ ਜੀ ਦੀ ਸ਼ਖਸੀਅਤ ਬਾਰੇ ਹਰ ਕੋਈ ਜਾਣਦਾ ਕਿ ਇੱਕ ਨਿੱਗੇ ਸੁਭਾਅ ਦੇ ਮਾਲਕ ਸੁਲਝੇ ਹੋਏ ਰਾਜਨੀਤਿਕ ਇਹ ਰਾਜਨੀਤੀ ਦੀ ਪੂਰੀ ਪਕੜ ਤੇ ਪਰਿਵਾਰ ਵੀ ਪਿੱਛੋਂ ਤਗੜਾ ਤੇ ਬਹੁਤ ਸੂਝਮਾਨ ਜਿਹੜਾ ਪਰਿਵਾਰ ਤੇ ਸ਼੍ਰੀ ਅਮਨ ਅਰੋੜਾ ਜੀ ਇਹ ਮੰਤਰੀ ਵੀ ਨੇ ਐਮਐਲਏ ਵੀ ਨੇ ਅੱਜ ਪ੍ਰਧਾਨ ਵੀ ਨੇ ਜਿੱਥੇ ਆਮ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਸਮੱਸਿਆਵਾਂ ਨੇ ਪਾਰਟੀ ਦੀ ਨਿਗਾਹ ਦੇ ਵਿੱਚ ਲੈ ਕੇ ਆਉਣਾ ਤੇ ਉਹਨਾਂ ਦੇ ਮਸਲੇ ਹੱਲ ਕਰਾਉਣੇ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਮੇਰਾ ਮੰਨਣਾ ਹੈ ਕਿ ਇੱਕ ਸਹੀ ਹੱਥਾਂ ਦੇ ਵਿੱਚ ਜਿਹੜੀ ਦਿੱਤੀ ਗਈ ਹੈ ਸੋ ਅੱਜ ਆਮ ਆਦੀ ਪਾਰਟੀ ਦਾ ਇਕੱਲਾ ਇਕੱਲਾ ਵਰਕਰ ਬਹੁਤ ਖੁਸ਼ ਹੈ ਤੁਸੀਂ ਦੇਖ ਸਕਦੇ ਹੋ ਕਿੰਨਾ ਖੁਸ਼ਾ ਹੈ 9 ਵਜੇ ਇਥੇ ਅਮਨਰੋੜਾ ਜੀ ਨੇ ਪਹੁੰਚਣਾ ਤੇ 8:30 ਵਜੇ ਇਥੇ ਜਿਹੜਾ ਲੋਕਾਂ ਦਾ ਪੂਰਾ ਇਕੱਠ ਤੁਨੂੰ ਹਜੂਮ ਇਥੇ ਦਿਖਣਾ ਸ਼ੁਰੂ ਹੋ ਗਿਆ ਅੱਜ ਕਾਲੀ ਮਾਤਾ ਮੰਦਰ ਦੇ ਵਿਕੇ ਨਿਤਮਸਤਕ ਹੋਣ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਜਿਹੜੀ ਅਸੀਂ ਸ਼੍ਰੀ ਅਮਨਰੋੜਾ ਜੀ ਅੱਜ ਇੱਕ ਧੰਨਵਾਦ ਜਿਹੜੀ ਐ ਰੈਲੀ ਕਰ ਰਹੇ ਨੇ ਜਿਸ ਦੇ ਚ ਪੰਜਾਬ ਦੇ ਲੋਕਾਂ ਨੇ ਜਿਹੜਾ ਆਵਾਦੀ ਪਾਰਟੀ ਨੂੰ ਮੈਂਡੇਟ ਦਿੱਤਾ ਜਿਹੜੀਆਂ ਪੰਜਾਬ 'ਚ ਤਿੰਨ ਸੀਟਾਂ ਔਰ ਬਹੁਮਤ ਦੇ ਵਿੱਚ ਦਿੱਤੀਆਂ ਔਰ ਉਹ ਸੀਟਾਂ ਦਿੱਤੀਆਂ ਜਿਹਦੇ ਵਿੱਚ ਕਾਂਗਰਸ ਕਹਿ ਨਹੀਂ ਸੀ ਕਿ ਇਹਨਾਂ ਦਾ ਕਿਲਾ ਕੋਈ ਧਾ ਨਹੀਂ ਸਕਦਾ ਉਸ ਜਗ੍ਹਾ ਦੇ ਵਿੱਚ ਜਿਹੜੀ ਆਮ ਆਦੀ ਪਾਰਟੀ ਨੇ ਫਤਵਾ ਜਿਹੜਾ ਲੋਕਾਂ ਨੇ ਆਮ ਆਦੀ ਪਾਰਟੀ ਦਿੱਤਾ ਸੋ ਅਸੀਂ ਆਮ ਆਦੀ ਪਾਰਟੀ ਪੂਰੇ ਪੰਜਾਬ ਦੇ ਲੋਕਾਂ ਦਾ ਤਿੰਨੋਂ ਵਿਧਾਨ ਸਭਾ ਦੇ ਲੋਕਾਂ ਦਾ ਫਤਵੇ ਨੂੰ ਮਨਜ਼ੂਰ ਕਰਦੇ ਹੋਏ ਇਹਨਾਂ ਦਾ ਸ਼ੁਕਰਾਨਾ ਕਰਦੇ ਆ ਬਹੁਤ-ਬਹੁਤ ਧੰਨਵਾਦ ਕਰਦੇ ਆ ਸ਼੍ਰੀ ਅਮਨ अरोड़ा ਜੀ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਨੇ ਆ ਸ਼੍ਰੀ ਸ਼ਰੀਕਲਸੀ ਜੀ ਸਾਡੇ ਐਮਐਲਏ ਬਟਾਲਾ ਨੌਜਵਾਨ ਅਗੂ ਨੇ ਬਹੁਤ ਛੋਟੀ ਉਮਰ ਦੇ ਵਿੱਚ ਜਿੱਤੇ ਐਮਐਲਏ ਬਣੇ ਨੇ ਅੱਜ ਪੰਜਾਬ ਦੇ ਉਹ ਸਾਡੇ ਸਹਿ ਪ੍ਰਧਾਨ ਵੀ ਬਣੇ ਨੇ ਸੋ ਇਹਨਾਂ ਸਾਰਿਆਂ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਆ ਜਿੱਥੇ ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਆ ਉੱਥੇ ਪੰਜਾਬ ਦੇ ਲੋਕਾਂ ਦਾ ਵੀ ਧੰਨਵਾਦ ਕਰਦੇ ਆ ਕਿ ਸਾਨੂੰ ਇੱਕ ਸੂਝਵਾਨ ਤੇ ਇੱਕ ਜੋਸ਼ੀਲਾ ਇੱਕ ਕੰਬੀਨੇਸ਼ਨ ਜਿਹੜਾ ਦਿੱਤਾ ਹੈ ਜਿੱਥੇ ਨੌਜਵਾਨ ਨੂੰ ਸਹਿ ਪ੍ਰਧਾਨ ਤੇ ਪੰਜਾਬ ਪ੍ਰਧਾਨ ਜਿਹੜਾ ਸ਼੍ਰੀ ਅਮਨ ਅਰੋੜਾ ਜੀ ਲਗਾਇਆ ਸੀ ਅਰਵਿੰਦ ਕੇਜਰੀਵਾਲ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੋਟਨ ਕੋਟ ਜਿਹੜਾ ਧੰਨਵਾਦ ਕਰਦੇ ਅਮਨ अरोड़ा ਦੇ ਪ੍ਰਧਾਨ ਬਣਨ ਤੇ ਕਿ ਆਮ ਆਦੀ ਪਾਰਟੀ ਹੋਰ ਮਜ਼ਬੂਤ ਹੋਗੀ ਜੀ ਬਿਲਕੁਲ ਅਸੀਂ 2017 ਦੇ ਵਿੱਚ ਅਮਨ अरोड़ा ਜੀ ਸਹਿ ਪ੍ਰਧਾਨਗੀ ਕੀਤੀ ਹੈ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੀ ਮੈਂ ਜ਼ਿਲ੍ਹਾ ਪ੍ਰਧਾਨ ਪਟਿਆਲਾ ਬਣਿਆ ਸੋ ਪੂਰੇ ਆਮ ਆਦੀ ਪਾਰਟੀ ਦੇ ਵਲੰਟੀਅਰ ਜਾਣਦੇ ਨੇ ਕਿ ਬਹੁਤ ਹੀ ਨੇਕ ਸਾਫ ਸੁਥਰੀ ਛਵੀ ਵਾਲੇ ਇਮਾਨਦਾਰ ਤੇ ਇੱਕ ਸੁਲਝੇ ਹੋਏ ਨੇਤਾ ਅਮਨ अरोड़ा ਜੀ ਔਰ ਕਿਸੇ ਵੀ ਵਰਕਰ ਦੀ ਆਪਣੇ ਦੀ ਕਿਸੇ ਵੀ ਵਲੰਟੀਅਰ ਦੀ ਤੇ ਕਿਸੇ ਵੀ ਪੰਜਾਬੀ ਦੀ ਪਿੱਠ ਨਹੀਂ ਲੱਗਣ ਦੇਣਗੇ ਨਾ ਹੋ ਸਕਦਾ ਸੋ ਅੱਜ بار-ਬਾਰ ਫੇਰ ਤੋਂ ਅਸੀਂ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਪੰਜਾਬ ਦੇ ਲੋਕਾਂ ਦਾ ਸ਼ੁਕਰਾਨਾ ਕਰਦੇ ਹਾਂ ਕਿ ਲੋਕਾਂ ਅਮਨ ਅਰੋੜਾ ਜੀ ਇੱਕ ਪਦਾਨ ਵੱੜ ਕੇ ਪਹਿਲੀ ਵਾਰ ਜਿਹੜੇ ਆ ਰਹੇ ਆ ਤੇ ਸ਼ੁਕਰਾਨਾ ਯਾਤਰਾ ਕਰਦੇ ਕੀ ਕਹਿਣਾ ਜਾਂਦੇ ਹੋ ਆ ਦੇਖੋ ਸਭ ਤੋਂ ਬਦਿਆ ਗੱਲ ਆ ਵੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਜਿਵੇਂ ਕਿ ਅਸੀਂ ਬਾਅਦ ਇਲੈਕਸ਼ਨ ਦੇਖਿਆ ਵੀ ਚਾਰ ਦੀਆਂ ਚਾਰ ਸੀਟਾਂਾਂ ਸੀ ਜਿੱਤ ਸਮਝਦੇ ਆ ਚੌਥੀ ਸੀਟ ਦਾ ਵੇਸ ਕਰਕੇ ਹੋਇਆ ਵੀ ਉਹ ਵੀ ਆਵਾਮ ਦੀ ਪਾਰਟੀ ਦੀ ਜਿਹੜੀ ਵੋਟਸ ਬੈਂਕ ਸੀ ਉਹ થોੜਾ ਡਿਵਾਈਡ ਹੋਇਆ ਸੀਗਾ ਸੋ ਇਹ ਸਮਝਦੇ ਆ ਵੀ ਚਾਰ ਜਿਹੜੀਆਂ ਸੀਟਾਂ ਭਾਰੀ ਬਹੁਮਤ ਨਾਲ ਜਿੱਤੀਆਂ ਔਰ ਬੜੀ ਖੁਸ਼ੀ ਦੀ ਲਹਿਰ ਆ ਆਪਣੀ ਪਾਰਟੀ ਦੇ ਵਿੱਚ ਸੋ ਹੁਣ ਪਾਰਟੀ ਨੇ ਇੱਕ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਸਟੈਪ ਚੁੱਕਿਆ ਜਿਹਦੇ ਵਿੱਚ ਅਮਨ ਰੋੜਾ ਜੀ ਤੇ ਸ਼ਹਿਰੀ ਕਲਸੀ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਬਣਾਏ ਗਏ ਨੇ ਉਹਨਾਂ ਦਾ ਨਿਗਾ ਸਵਾਗਤ ਕਰ ਲਈ ਆਵਾਜ਼ੀ ਪਾਰਟੀ ਪਟਿਆਲਾ ਦੀ ਸਾਰੀ ਟੀਮ ਇੱਥੇ ਖੜੀ ਆ ਸੋ ਦੇਖ ਰਿਹਾ ਤੁਸੀਂ ਸਾਰੀ ਮਾਰ ਰੋਡ ਭਰੀ ਪਈ ਆ ਸੋ ਬੜਾ ਉਹਨਾਂ ਦਾ ਨਿਗਾ ਸਵਾਗਤ ਕੀਤਾ ਜਾਊਗਾ ਦੂਜੀ ਗੱਲ ਇਹ ਆ ਵੀ ਇੱਕ ਦੇਖੋ ਧਰਮ ਨਿਰਪੱਖ ਪਾਰਟੀ ਆਵਾਜ਼ੀ ਪਾਰਟੀ ਸੋ ਹਿੰਦੂ ਸਿੱਖ ਏਕਤਾ ਨੂੰ ਮਜ਼ਬੂਤ ਕਰਨ ਵਾਸਤੇ ਉਹ ਉਹਦੀ ਬੁਨਿਆਦ ਨੂੰ ਮਜ਼ਬੂਤ ਰੱਖਣ ਵਾਸਤੇ ਇਹ ਸਟੈਪ ਚੁੱਕਿਆ ਗਿਆ ਇੱਕ ਨਿਕਾ ਸਵਾਗਤ ਵੀ ਕੀਤਾ ਜਾਏ ਉਹ ਔਰ ਇੱਕ ਮੈਸੇਜ ਲੋਕਾਂ 'ਚ ਜਾਣਾ ਚਾਹੀਦਾ ਵੀ ਇੱਕ ਕਾਲੀ ਦੇਵੀ ਦਾ ਜਿਹੜਾ ਕਿ ਇਤਿਹਾਸਕ ਮੰਦਿਰ ਆ ਪਟਿਆਲਾ ਦਾ ਇਥੋਂ ਯਾਤਰਾ ਸ਼ੁਰੂ ਕਰਕੇ ਦੁਰਗਿਆਣਾ ਮੰਦਿਰ ਥਰੂ ਹੋ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਜਾਊਗੀ ਸੋ ਇਹ ਇੱਕ ਪ੍ਰਤੀਕ ਆ ਬੜੀ ਕੁਛ ਨਹੀਂ ਕਹ ਲਾ ਪਾਰਟੀ ਨੇ ਬਹੁਤ ਅੱਛਾ ਸਟੈਪ ਚੁੱਕਿਆ ਔਰ ਪਾਰਟੀ ਦੀ ਇਸ ਇਸ ਗੱਲਾਂ ਦੇ ਨਾਲ ਇਸ ਚੀਚਾਂ ਦੇ ਨਾਲ 2027 ਦੇ ਵਿੱਚ ਵੀ ਅਸੀਂ ਹੁਣ ਮਜ਼ਬੂਤ ਆਵੇਦਾਰੀ ਪੇਸ਼ ਕਰਕੇ ਪਾਰਟੀ ਅੱਗੇ ਆ ਰਹੀ ਆ ਔਰ ਸੰਗਠਨ ਨੂੰ ਇੱਕ ਬਹੁਤ ਵੱਡੀ ਮਜ਼ਬੂਤੀ ਅੱਜ ਮਿਲੀ ਆ ਅਮਨ ਰੋੜਾ ਜੀ ਇੱਕ ਬਹੁਤ ਅੱਛੇ ਲੀਡਰ ਨੇ ਜਿਹੜੇ ਕੈਬਨਿਟ ਰੈਂਕ ਵੀ ਆਲਰੇਡੀ ਉਹਨਾਂ ਕੋਲ ਹੈਗੇ ਨੇ ਔਰ ਸਾਨੂੰ ਲੱਗਦਾ ਵੀ ਹੁਣ ਪਾਰਟੀ ਨੂੰ ਹੋਰ ਵੀ ਮਜ਼ਬੂਤ ਕਰਨਗੇ ਕੀ ਲੱਗਦਾ ਆਮ ਆਦਮੀ ਪਾਰਟੀ ਮਜ਼ਬੂਤ ਹੋ ਗਈ ਔਰ ਜਾਇਦ ਅਮਨ अरोड़ा ਜੀ ਦੇ ਆਣ ਅਮਨ अरोड़ा ਜੀ ਦੇ ਆਉਣ ਨਾਲ ਦੇਖੋ ਇੱਕ ਹਿੰਦੂ ਸਿੱਖ ਏਕਤਾ ਜਿਹੜੀ ਆ ਪੰਜਾਬ ਚ ਬਹੁਤ ਜ਼ਰੂਰੀ ਹੈ ਸਭ ਤੋਂ ਖੁਸ਼ੀ ਦੀ ਗੱਲ ਆ ਵੀ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਮਨ अरोड़ा ਜੀ ਨੂੰ ਪ੍ਰਧਾਨ ਖਾਪਿਆ ਗਿਆ ਔਰ ਹੁਣ ਉਹ ਪਾਰਟੀ ਦੀ ਕਮਾਂ ਸੰਭਾਲਣਗੇ ਔਰ ਜਿਹੜੀ ਹਿੰਦੂ ਸਿੱਖ ਏਕਤਾ ਨੂੰ ਮੈਂ ਕਹਿ ਰਿਹਾ ਹਾਂ ਉਹਨੂੰ ਹੋਰ ਮਜ਼ਬੂਤੀ ਮਿਲੂਗੀ ਸੋ ਇਹ ਖੁਸ਼ੀ ਦੀ ਗੱਲ ਆ ਅਜਾ ਅਮਨ अरोड़ा ਜੀ ਪ੍ਰਮੰਤ ਬਾਪੜੀ ਆਲੇ ਆ ਰਿਹਾ ਹੈ ਆ ਬਲੀ ਬੜੀ ਕਿਵੇਂ ਦੇ ਦੇ ਦੋ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ ਪ੍ਰੈਸ ਵਾਲਿਆਂ ਦਾ ਜਿਹੜੇ ਵੀਰਾਂ ਰਾਹੀਂ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਬਣਿਆ ਅਮਨ अरोड़ा ਜੀ ਉਹਨਾਂ ਨੂੰ ਤੁਸੀਂ ਦਿਖਾ ਰਹੇ ਹੋ ਪੂਰੇ ਪੰਜਾਬ ਦੇ ਵਿੱਚ ਤੇ ਬੜੀ ਖੁਸ਼ੀ ਹੋਈ ਆ ਸਾਡੇ ਸੰਗਠਨ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਅਮਨ अरोड़ा ਜੀ ਆ ਜਿਹੜੇ ਉਹ ਅੱਜ ਪ੍ਰਧਾਨ ਬਣਿਆ ਸੂਬਾ ਪ੍ਰਧਾਨ ਬਣਿਆ ਪਾਰਟੀ ਦੇ ਤੇ ਨਾਲ ਹੀ ਜਿਹੜੇ ਮੀਤ ਪ੍ਰਧਾਨ ਬਣੇ ਆ ਉਪ ਪ੍ਰਧਾਨ ਬਣੇ ਆ ਸ਼ੈਰੀ ਕਲਸੀ ਜੀ ਸਾਨੂੰ ਬਹੁਤ ਖੁਸ਼ੀ ਆ ਸੰਗਠਨ ਵਾਲਿਆਂ ਨੂੰ ਆਮ ਆਦਮੀ ਪਾਰਟੀ ਨੂੰ ਕਿ ਜਿਹੜੇ ਕੰਮ ਅਧੂਰੇ ਸੀਗੇ ਉਹ ਅੱਜ ਇਹਨਾਂ ਦੇ ਮਾਦੀਮ ਰਾਹੀਂ ਅਮਨ अरोड़ा ਜੀ ਤੇ ਮਾਦੀਮ ਰਾਹੀਂ ਬਹੁਤ ਵਧੀਆ ਤਰੀਕੇ ਨਾਲ ਉਹ ਨੇਪਰੇ ਚਾੜਾਂਗੇ ਤੇ ਸੰਗਠਨ ਨੂੰ ਇੱਕ ਮੁਠ ਕਰਕੇ ਪਾਰਟੀ ਨੂੰ ਪੂਰਾ ਲੀਹਾਂ ਤੇ ਲੈ ਕੇ ਜਾਵਾਂਗੇ ਕਾਮਯਾਬ ਬਣਾਵਾਂਗੇ ਤੇ ਅੱਜ ਮਾਰਾ ਗੁਰੂ ਮਾਰਾ ਦਾ ਸ਼ੁਕਰਾਨਾ ਤੇ ਮਾਤਾ ਮਾਤਾ ਜੀ ਦੇ ਮੰਦਰ ਪਹੁੰਚ ਰਹੇ ਆ ਸ਼ੁਕਰਾਨਾ ਕਰਨ ਵਾਸਤੇ ਤੇ ਇਸ ਤੋਂ ਬਾਅਦ ਹਰਮੰਦਰ ਸਾਹਿਬ ਅਸੀਂ ਜਾਣਾ ਤੇ ਉੱਥੇ ਵੀ ਮਾਰਾ ਦਾ ਸ਼ੁਕਰਾਨਾ ਕਰਾਂਗੇ ਤੇ ਆਖਰੀ ਯਾਤਰਾ ਜਿਹੜੀ ਉੱਥੋਂ ਤੱਕ ਹੀ ਮਤਲਬ ਕਿ ਉੱਥੇ ਐਂਡ ਆ ਜਿਹੜਾ ਐਂਡ ਪੁਆਇੰਟ ਉੱਥੇ ਆਮਰਵੜੇ ਦਾ ਸਾਮਣਨਾ ਤਿੰਨ ਇੱਕ ਮਜ਼ਬੂਤ ਜਿਹੜੀ ਆ ਪਾਰਟੀ ਦੇ ਚੋਣੇ 101% ਮਜ਼ਬੂਤੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਮਜ਼ਬੂਤੀ ਹੋਣੀ ਹੈ ਸੰਗਠਨ ਦੇ ਵਿੱਚ ਕਿਉਂਕਿ ਬਹੁਤ ਕੰਮ ਸੀਗੇ ਜਿਹੜੇ ਰੁਕੇ ਹੋਏ ਸੀਗੇ ਜਿੱਦਾਂ ਮੁੱਖ ਮੰਤਰੀ ਸਾਹਿਬ ਸੀਗੇ ਉਹ ਸਾਰਾ ਨਹੀਂ ਦੇਖ ਪਾਉਂਦੇ ਸੀਗੇ ਇਸ ਕਰਕੇ ਪਾਰਟੀ ਨੇ ਚਲੋ ਵਧੀਆ ਹੀ ਸੋਚਿਆ ਵੀ ਅਮਨ ਅਰੋੜਾ ਜੀ ਨੂੰ ਪ੍ਰਧਾਨ ਲਾਇਆ ਬਹੁਤ ਵਧੀਆ ਇੱਕ ਵਾਰ ਅਮਰਵੰਦੇ ਪ੍ਰਧਾਨ ਲਾ ਦਿੱਤੇ ਵਰਕਿੰਗ ਦਾ ਪ੍ਰਧਾਨ ਲਾਇਆ ਉਹ ਸ਼ੈਰੀ ਕਲਪਨ ਨੂੰ ਲਾ ਦਿੱਤਾ ਕਿ ਨਾਲ ਲੱਗਾ ਕਿ ਇਹ ਵੀ ਮਜ਼ਬੂਤੀ ਹੋ ਜਾਵੇਗੀ ਨੇ ਰਲ ਮਿਲ ਕੇ ਇਕੱਠੇ ਹੀ ਚੱਲਣਗੇ ਜੀ ਦੇਖੋ ਇੱਕar ਇੱਕ 11 ਹੁੰਦੇ ਆ ਤੇ ਬਹੁਤ ਵਧੀਆ ਪਰਫਾਰਮੈਂਸ ਆ ਜਿਹੜੀ ਆਮ ਆਦੀਮ ਪਾਰਟੀ ਵੱਲੋਂ ਰਹੇਗੀ ਜੇ ਜਿੰਮੀ ਜੁਣਾ ਜਿੱਤ ਹੋਈ ਆ ਤਿੰਨ ਸੀਟਾਂ ਦੇ ਪੜ ਬਣਾ ਲੈ ਪਰ ਹਾਰ ਹੋਈ ਉਹ ਕਿਵੇਂ ਦੇਖਦੇ ਤੇ ਉਹ ਤੁਹਾਡੇ ਸਾਹਮਣੇ ਹੀ ਆ ਵੀ ਪਾਰਟੀ ਦੀ ਜਿੱਤ ਹੋਣੀ ਸੀਗੀ ਉੱਥੇ ਦੋ ਵਰਕਰਾਂ ਦੇ ਆਪਸੀ ਟਕਰਾਅ ਕਰਕੇ ਜਿਹੜੀ ਸਾਨੂੰ 20000 22000 ਵੋਟ ਪੈਣੀ ਸੀਗੀ ਉਹ ਵਿੱਚ ਵੰਡੀ ਗਈ ਆ ਉਸ ਨੂੰ ਵੀ ਅਸੀਂ ਆਮ ਆਦੀਮ ਪਾਰਟੀ ਦੀ ਜਿੱਤ ਹੀ ਮੰਨਦੇ ਆ ਅਸੀਂ ਉੱਥੇ ਹਾਰ ਨਹੀਂ ਮੰਨਦੇ ਅੱਜ ਕਾਲੀ ਮਾਤਾ ਮੰਦਿਰ ਵੀ ਕਿਨ ਨਤਮਸਤਕ ਹੋ ਕੇ ਜਿਹੜੀ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ ਇਸ ਬਾਰੇ ਦੱਸੋ ਪੜਾ ਜਿਹੜਾ ਅੱਗੇ ਤੋਂ ਮਾਪਿਆਂ ਦਾ ਕਾਲੀ ਮਾਤਾ ਜੀ ਦਾ ਪਿੱਛੇ ਕਰ ਲੈ ਯਾਰ ਦਾ ਕਰਨ ਲਈ ਇੱਥੋਂ ਕਾਲੀ ਮਾਤਾ ਜੀ ਦੇ ਮੰਦਿਰ ਮੁਚਾਰੇ ਤੋਂ ਸ਼ੁਰੂ ਕਰਕੇ ਸ਼ੁਕਰਾਨਾ ਯਾਤਰਾ ਸ਼ੁਰੂ ਕਰ ਰਹੇ ਆ ਘਰੋਂ ਆਈ ਗਏ ਅੰਮ੍ਰਿਤਸਰ ਦਰਬਾਰ ਸਾਹਿਬ ਦੁਰਗਿਆਂ ਮੰਦਿਰ ਰਾਮਧਿਆਰ ਜੀ ਜਾਵਾਂਗੇ ਪ੍ਰਮਾਤਮਾ ਦਾ ਸ਼ੁਕਰੀਆ ਦਾ ਕਰਾਂਗੇ ਲੀਡਰਸ਼ਿਪ ਦਾ ਸ਼ੁਕਰੀਆ ਦਗਾ ਕਰਾਂਗੇ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਔਰ ਪ੍ਰਮਾਤਮਾ ਕੋਲ ਅਰਦਾਸ ਕਰਾਂਗੇ ਕਿ ਥੋੜਾ ਕੈਮਰਾ ਪਿੱਛੇ ਕਰੀ ਵੀਰੇ ਥੈਂਕ ਯੂ ਬੱਸ ਓਕੇ ਜਿਸ ਮਕਸਦ ਦੇ ਲਈ ਅਸੀਂ ਰਾਜਨੀਤੀ ਦੇ ਵਿੱਚ ਆਇਆ ਉਸੇ ਮਕਸਦ ਨੂੰ ਪੂਰਾ ਕਰਨ ਲਈ ਪੂਰੀ ਇਮਾਨਦਾਰੀ ਮਿਹਰਤ ਅਨਦੇਹੀ ਦੇ ਨਾਲ ਪੰਜਾਬ ਦੇ ਲਈ ਇੱਕ ਸੀਗੀ ਇਹ ਅਰਦਾਸ ਕਰਾਂਗੇ ਸਰ ਮੈਂ ਜਗਾ ਉਸਤਾ ਦੇ ਫਰਜ਼ ਦੇ ਵਿੱਚ ਰਹਿਣਾ ਹੈ ਬਿਲਕੁਲ ਹੀ ਬਹੁਤ ਬਹੁਤ ਸ਼ੁਕਰਾਨਾ ਹੂ ਇਹ ਰੀਡਰਟ ਮੰਡਟ ਦਿੱਤਾ ਹੈ ਪੰਜਾਬ ਦੇ ਲੋਕਾਂ ਨੇ